ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਨਮਕ ਸਾਡੀ ਰੋਜ਼ਾਨਾ ਖੁਰਾਕ ਦਾ ਇੱਕ ਅਹਿਮ ਹਿੱਸਾ ਹੈ, ਜਿਸ ਤੋਂ ਬਿਨਾਂ ਭੋਜਨ ਬੇਸਵਾਦੀ ਲੱਗਦਾ ਹੈ। ਆਮ ਤੌਰ ਤੇ ਲੋਕ ਇਸ ਦੀ ਵਰਤੋਂ ਖਾਣੇ ਜਾਂ ਸਵਾਦ ਵਧਾਉਣ ਲਈ ਹੀ ਕਰਦੇ ਹਨ। ਹਾਲਾਂਕਿ ਸਵਾਦ ਦੇ ਨਾਲ ਨਾਲ ਇਸ ਦਾ ਸਿਹਤ ਤੇ ਵੀ ਡੂੰਘਾ ਅਸਰ ਪੈਂਦਾ ਹੈ। ਨਮਕ 'ਚ ਸੋਡੀਅਮ ਮੁੱਖ ਤੱਤ ਹੈ, ਜੋ ਸਾਡੇ ਸਰੀਰ ਲਈ ਜ਼ਰੂਰੀ ਹੈ। ਅਜਿਹੇ 'ਚ ਇਸ ਦੀ ਸੀਮਿਤ ਮਾਤਰਾ ਵਰਤੋਂ ਫਾਇਦੇਮੰਦ ਹੁੰਦੀ ਹੈ, ਪਰ ਜੇਕਰ ਜ਼ਿਆਦਾ ਨਮਕ ਦੀ ਵਰਤੋਂ ਕੀਤੀ ਜਾਵੇ ਤਾਂ ਇਹ ਗੰਭੀਰ ਨੁਕਸਾਨ ਪਹੁੰਚਾ ਸਕਦਾ ਹੈ। ਖੁਦ ਵਰਲਡ ਹੈਲਥ WHO ਨੇ ਜ਼ਿਆਦਾ ਨਮਕ ਨਾਲ ਹੋਣ ਵਾਲੇ ਨੁਕਸਾਨਾਂ ਬਾਰੇ ਚੇਤਾਵਨੀ ਦੇ ਚੁੱਕੀ ਹੈ। ਜ਼ਿਆਦਾ ਨਮਕ ਨਾਲ ਸਿਹਤ ਨੂੰ ਹੁੰਦੇ ਨੁਕਸਾਨ ਬਾਰੇ ਤਾਂ ਕੋਈ ਜਾਣਦਾ ਹੈ, ਪਰ ਹਾਲ ਹੀ ਜ਼ਿਆਦਾ ਨਮਕ ਖਾਣ ਦੇ ਇੱਕ ਅਧਿਐਨ ਸਾਹਮਣੇ ਆਇਆ ਹੈ, ਜਿਸ 'ਚ ਇਸ ਦੇ ਸਕਿਨ ਨੂੰ ਹੋਣ ਵਾਲੇ ਨੁਕਸਾਨ ਦੇ ਪ੍ਰਭਾਵਾਂ ਬਾਰੇ ਪਤਾ ਚੱਲਿਆ ਹੈ। ਇਹ ਤਾਜ਼ਾ ਅਧਿਐਨ ਬਹੁਤ ਜ਼ਿਆਦਾ ਲੂਣ ਖਾਣ ਦੇ ਸਕਿਨ ਦੀ ਸਥਿਤੀ ਐਗਜ਼ੀਮਾ ਵਿਚਕਾਰ ਸੰਬੰਧ ਨੂੰ ਉਜਾਗਰ ਕਰਦਾ ਹੈ। ਆਓ ਜਾਣਦੇ ਹਾਂ ਇਸ ਤਾਜ਼ਾ ਅਧਿਐਨ ਬਾਰੇ ਵਿਸਤਾਰ ਵਿੱਚ। ਨੰਬਰ 1, ਕੀ ਕਹਿੰਦੀ ਹੈ ਸਟੱਡੀ? ਇਹ ਨਵਾਂ ਅਧਿਐਨ ਦਰਸਾਉਂਦਾ ਹੈ ਕਿ ਸੋਡੀਅਮ ਦਾ ਉੱਚ ਪੱਧਰ ਐਗਜ਼ੀਮਾ ਦੇ ਜੋਖਮ ਨੂੰ ਵਧਾ ਸਕਦਾ ਹੈ। ਜਰਨਲ ਆਫ ਇਨਵੈਸਟੀਗੇਟਿਵ ਡਰਮਾਟੋਲੋਜੀ 'ਚ ਪ੍ਰਕਾਸ਼ਿਤ ਅਧਿਐਨ 'ਚ ਦੱਸਿਆ ਗਿਆ ਹੈ ਕਿ 1 ਗ੍ਰਾਮ ਵਾਧੂ ਸੋਡੀਅਮ ਖਾਣ ਨਾਲ ਐਗਜ਼ੀਮਾ ਫਲੇਅਰ ਦੀ ਸੰਭਾਵਨਾ 22% ਤੱਕ ਵੱਧ ਸਕਦੀ ਹੈ। ਖੋਜ ਅਨੁਸਾਰ ਬਹੁਤ ਜ਼ਿਆਦਾ ਲੂਣ ਖਾਣ ਦੀ ਆਦਤ ਨੂੰ ਸੀਮਿਤ ਕਰਨ ਨਾਲ ਐਗਜ਼ੀਮਾ ਦੇ ਮਰੀਜ਼ਾਂ ਨੂੰ ਆਪਣੀ ਸਥਿਤੀ ਨੂੰ ਮੈਨੇਜ ਕਰਨ 'ਚ ਮਦਦ ਮਿਲਦੀ ਹੈ। ਨੰਬਰ 2, ਕੀ ਹੈ ਐਗਜ਼ੀਮਾ? ਐਗਜ਼ੀਮਾ ਇੱਕ ਅਜਿਹੀ ਸਥਿਤੀ ਹੈ ਜਿਸ ਵਿੱਚ ਤੁਹਾਡੀ ਸਕਿਨ ਦੀ ਬੈਰੀਅਰ ਪ੍ਰਕਿਰਿਆ ਕਮਜ਼ੋਰ ਹੋ ਜਾਂਦੀ ਹੈ। ਨਤੀਜੇ ਵਜੋਂ ਸਕਿਨ ਖੁਸ਼ਕ, ਖੁਜਲੀਦਾਰ ਅਤੇ ਉੱਭੜ-ਖਾਬੜ ਹੋ ਜਾਂਦੀ ਹੈ, ਕਿਉਂਕਿ ਤੁਹਾਡੀ ਸਕਿਨ ਹੁਣ ਨਮੀ ਨੂੰ ਬਰਕਰਾਰ ਰੱਖਣ ਤੇ ਸਰੀਰ ਨੂੰ ਬਾਹਰਲੀ ਤੱਤਾਂ ਤੋਂ ਬਚਾਉਣ ਦੇ ਯੋਗ ਨਹੀਂ ਰਹਿੰਦੀ। ਇਸ ਨੂੰ ਐਟੋਪਿਕ ਡਰਮੇਟਾਇਟਿਸ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਨੰਬਰ 3, ਇੱਕ ਦਿਨ ਵਿੱਚ ਕਿੰਨਾ ਨਮਕ ਖਾਣਾ ਸਹੀ ਹੈ? ਵਿਸ਼ਵ ਸਿਹਤ ਸੰਗਠਨ WHO ਅਨੁਸਾਰ ਰੋਜ਼ਾਨਾ 2000 ਮਿਲੀਗ੍ਰਾਮ ਤੋਂ ਘੱਟ ਸੋਡੀਅਮ ਯਾਨੀ ਨਮਕ ਦਾ ਸੇਵਨ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ WHO iodine ਯੁਕਤ ਨਮਕ ਖਾਣ ਤੇ ਵੀ ਜ਼ੋਰ ਦਿੰਦਾ ਹੈ, ਜੋ ਆਇਓਡੀਨ ਨਾਲ ਭਰਪੂਰ ਹੁੰਦਾ ਹੈ। ਜ਼ਿਆਦਾ ਲੂਣ ਖਾਣ ਦੇ ਨੁਕਸਾਨ: ਓਸਟੀਓਪੋਰੋਸਿਸ ਦਾ ਖਤਰਾ ਵੱਧ ਜਾਂਦਾ ਹੈ। ਜ਼ਿਆਦਾ ਨਮਕ ਖਾਣ ਨਾਲ ਬਲੱਡ ਪ੍ਰੈਸ਼ਰ ਵੱਧ ਸਕਦਾ ਹੈ। ਸਰੀਰ 'ਚ ਤਰਲ ਪਦਾਰਥ ਦਾ ਸੰਤੁਲਨ ਵਿਗੜ ਜਾਂਦਾ ਹੈ। ਸਰੀਰ 'ਚ ਵਾਟਰ ਰਿਟੈਂਸ਼ਨ ਦੀ ਵਜ੍ਹਾ ਬਣਦਾ ਹੈ ਜ਼ਿਆਦਾ ਨਮਕ। ਇਸ ਦੀ ਵਜ੍ਹਾ ਨਾਲ ਕਿਡਨੀ ਤੇ ਦਬਾਅ ਪੈਂਦਾ ਹੈ, ਜਿਸ ਨਾਲ ਕਿਡਨੀ ਖਰਾਬ ਹੋ ਜਾਂਦੀ ਹੈ। ਜੇਕਰ ਤੁਸੀਂ ਜ਼ਿਆਦਾ ਨਮਕ ਲੈਂਦੇ ਹੋ ਤਾਂ ਇਸ ਨਾਲ ਕਈ ਹਿੱਸਿਆਂ 'ਚ ਸੋਜ ਆ ਸਕਦੀ ਹੈ। ਧੰਨਵਾਦ।